ਸਨਮਾਨਯੋਗ ਸਾਧ ਸੰਗਤ ਜੀਓ, ਅੱਜ ਆਪਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਸ਼ਲੋਕਾਂ ਦੇ ਰੂਪ ਵਿੱਚ ਦਰਜ ਹੈ, ਉਸ ਬਾਣੀ ਵਿੱਚੋਂ ਅੱਜ ਆਪਾਂ ਸ਼ਲੋਕ ਨੰਬਰ ਸਤਾਰਾਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਇਹ ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪੰਨਾ ਨੰਬਰ ਚੌਦਾਂ ਸੌ ਸਤਾਈ ਤੇ ਸੁਭਾਏਮਾਨ ਹੈ। ਸੋ ਆਓ ਸ਼ੁਰੂ ਕਰਦੇ ਹਾਂ ਅੱਜ ਦੀ ਵਿਚਾਰ। ਪਿਛਲੀ ਕਥਾ ਦੌਰਾਨ ਆਪਾਂ ਸ਼ਲੋਕ ਨੰਬਰ ਸੋਲਾਂ ਸਮਝਿਆ ਸੀ, ਜਿਸ ਵਿੱਚ ਗੁਰੂ ਸਾਹਿਬ ਨੇ ਆਪਾਂ ਨੂੰ ਇਹ ਸਮਝਾਇਆ ਸੀ ਕਿ ਗਿਆਨੀ ਯਾਨੀ ਗਿਆਨਵਾਨ ਪੁਰਸ਼ ਕਿਸ ਨੂੰ ਆਖਿਆ ਜਾਂਦਾ ਹੈ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨ ਧਿਆਨ। ਜਿਹੜਾ ਕਿਸੇ ਮਨੁੱਖ ਨੂੰ ਡਰ ਦਿੰਦਾ ਨਹੀਂ ਤੇ ਨਾ ਹੀ ਕਿਸੇ ਦੂਸਰੇ ਦਾ ਡਰ ਮੰਨਦਾ ਹੈ। ਕਹੋ ਨਾਨਕ ਸੁਨ ਰੇ ਮਨਾ, ਸਤਿਗੁਰੂ ਫਰਮਾਉਂਦੇ ਨੇ, ਐ ਮੇਰੇ ਮਨਾ ਸੁਣ, ਗਿਆਨੀ ਤਾਹੇ ਬਖਾਨ। ਉਸ ਮਨੁੱਖ ਨੂੰ ਗਿਆਨੀ ਯਾਨੀ ਗਿਆਨਵਾਨ ਪੁਰਸ਼ ਆਖਿਆ ਜਾ ਸਕਦਾ ਹੈ। ਅੱਜ ਦਾ ਸ਼ਲੋਕ ਨੰਬਰ ਸਤਾਰਾਂ, ਜਿਸ ਵਿੱਚ ਗੁਰੂ ਜੀ ਫਰਮਾ ਰਹੇ ਨੇ, ਜਿਹ ਬਿਖਿਆ ਸਗਲੀ ਤਜੀ, ਲਿਓ ਭੇਖ ਬੈਰਾਗ, ਕਹੋ ਨਾਨਕ ਸੁਨ ਰੇ ਮਨਾ, ਤਿਹ ਨਰ ਮਾਥੈ ਭਾਗ। ਸੋ ਇਸ ਸ਼ਲੋਕ ਦੇ ਪਹਿਲਾਂ ਆਪਾਂ ਸ਼ਬਦਾਂ ਦੇ ਅਰਥ ਸਮਝਦੇ ਹਾਂ ਤੇ ਫਿਰ ਆਪਾਂ ਇਸ ਸ਼ਲੋਕ ਦੀ ਵਿਆਖਿਆ ਸਮਝਾਂਗੇ। ਇਸ ਨੂੰ ਫਿਰ ਆਪਾਂ ਆਪਣੇ ਜੀਵਨ ਵਿੱਚ ਕਿਵੇਂ ਅਪਣਾਈਏ, ਉਹ ਵੀ ਬਚਨ ਸਮਝਣ ਦੀ ਕੋਸ਼ਿਸ਼ ਕਰਾਂਗੇ।
ਇਸ ਸ਼ਲੋਕ ਵਿੱਚੋਂ ਮੈਂ ਇਹ ਤਿੰਨ ਸ਼ਬਦ ਲਏ ਨੇ ਜਿਨ੍ਹਾਂ ਉੱਤੇ ਆਪਾਂ ਵਿਚਾਰ ਕਰੀਏ, ਇਹਨਾਂ ਸ਼ਬਦਾਂ ਦੇ ਅਰਥ ਭਾਵਾਂ ਨੂੰ ਸਮਝੀਏ। ਪਹਿਲਾ ਸ਼ਬਦ ਹੈ ਬਿਖਿਆ। ਬਿਖਿਆ ਦਾ ਅਰਥ ਹੁੰਦਾ ਹੈ ਜ਼ਹਿਰ, ਜਿਹਨੂੰ ਆਪਾਂ ਬਿਖ ਵੀ ਆਖਦੇ ਹਾਂ। ਇਸ ਦਾ ਇੱਕ ਅਰਥ ਹੁੰਦਾ ਹੈ ਮਾਇਆ। ਇਹ ਮਾਇਆ ਵੀ ਇੱਕ ਤਰ੍ਹਾਂ ਨਾਲ ਜ਼ਹਿਰ ਰੂਪ ਬਣ ਕੇ ਮਨੁੱਖ ਨੂੰ ਆਤਮਿਕ ਮੌਤੇ ਮਾਰਦੀ ਹੈ। ਸੋ ਮਾਇਆ ਕੀ ਏ? ਇਹ ਕੇਵਲ ਰੁਪਈਆ ਪੈਸਾ ਨਹੀਂ, ਸਗੋਂ ਉਹ ਹਰ ਚੀਜ਼ ਮਾਇਆ ਹੁੰਦੀ ਏ ਜਿਹੜੀ ਸਾਨੂੰ ਸਾਡੇ ਮਾਲਕ ਪਰਮਾਤਮਾ ਤੋਂ ਦੂਰ ਲੈ ਜਾਏ। ਸੋ ਇੱਥੇ ਬਿਖਿਆ ਦਾ ਅਰਥ ਏ ਜਿਹੜੇ ਵਿਸ਼ੇ ਵਿਕਾਰਾਂ ਰੂਪੀ ਮਾਇਆ ਸਾਨੂੰ ਚੰਬੜੀ ਹੋਈ ਏ। ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹਦੇ ਨਾਲ ਬਹੁਤ ਸਾਰੀਆਂ ਆਸਾਵਾਂ ਨੇ ਸਾਨੂੰ, ਜਿਨ੍ਹਾਂ ਨੂੰ ਆਪਾਂ ਆਸ਼ਾ ਵੀ ਆਖਦੇ ਹਾਂ। ਬਹੁਤ ਸਾਰੇ ਹੋਰ ਵਿਕਾਰ ਨੇ, ਜਿਵੇਂ ਨਿੰਦਿਆ, ਚੁਗਲੀ, ਕਿਸੇ ਨਾਲ ਨਫ਼ਰਤ ਕਰਨਾ, ਕੀਨਾ, ਸਾੜਾ, ਕਿਸੇ ਦਾ ਚੰਗਾ ਵੇਖ ਕੇ ਦੁਖੀ ਹੋਣਾ, ਕਿਸੇ ਦਾ ਮਾੜਾ ਹੁੰਦਾ ਹੋਇਆ ਵੇਖ ਕੇ ਖੁਸ਼ ਹੋਣਾ, ਇਹ ਸਾਰੇ ਮਾਇਆ ਰੂਪ ਹਨ। ਸੋ ਇਸ ਮਾਇਆ ਤੋਂ ਬਚਣਾ ਹੈ। ਕਬੀਰ ਸਾਹਿਬ ਨੇ ਸਾਨੂੰ ਆਪਣੀ ਪਵਿੱਤਰ ਬਾਣੀ ਵਿੱਚ ਇਹ ਬਚਨ ਸਮਝਾਏ ਨੇ, ਬਿਖੈ ਬਿਖੈ ਕੀ ਬਾਸਨਾ ਤਜੀ ਨਹਿ ਜਾਈ, ਅਨਿਕ ਜਤਨ ਕਰ ਰਾਖੀਐ ਫਿਰ ਫਿਰ ਲਪਟਾਈ। ਇਹ ਜਿਹੜੀ ਵਿਸ਼ਿਆਂ ਵਿਕਾਰਾਂ ਦੀ ਵਾਸ਼ਨਾ ਹੈ, ਕਬੀਰ ਸਾਹਿਬ ਆਖਦੇ ਨੇ ਕਿ ਇਹ ਮਨ ਕਰਕੇ ਤਜੀ ਨਹੀਂ ਜਾਂਦੀ, ਛੱਡੀ ਨਹੀਂ ਜਾਂਦੀ। ਬਹੁਤ ਯਤਨ ਕਰੀਦੇ ਨੇ ਮਨ ਨੂੰ ਇਸ ਮਾਇਆ ਤੋਂ, ਇਹਨਾਂ ਵਿਸ਼ੇ ਵਿਕਾਰਾਂ ਤੋਂ ਬਚਾ ਕੇ ਰੱਖੀਏ, ਪਰ ਇਹ ਮਨ ਸਾਡਾ ਫਿਰ ਫਿਰ ਉਹਨਾਂ ਵਿਸ਼ਿਆਂ ਵਿਕਾਰਾਂ ਵੱਲ ਹੀ ਦੌੜ ਦੌੜ ਕੇ ਜਾਂਦਾ ਹੈ।
ਸੋ ਇਹਨਾਂ ਤੋਂ, ਵਿਸ਼ਿਆਂ ਵਿਕਾਰਾਂ ਤੋਂ, ਇਸ ਮਾਇਆ ਤੋਂ, ਜਿਸ ਮਾਇਆ ਨੂੰ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਖਿਆ ਹੈ ਕਿ ਇਹ ਮਾਇਆ ਸਰਪਣੀ ਦੀ ਤਰ੍ਹਾਂ ਹੈ, ਸੱਪ ਦੀ ਤਰ੍ਹਾਂ ਹੈ। ਮਾਇਆ ਹੋਈ ਨਾਗਨੀ ਜਗਤ ਰਹੀ ਲਪਟਾਏ। ਸਾਰੇ ਸੰਸਾਰ ਦੇ ਜੀਵਾਂ ਨੂੰ, ਕੇਵਲ ਮਾਨਵ ਜਾਤੀ ਨੂੰ ਨਹੀਂ, ਜਿੰਨੇ ਵੀ ਜੀਅ ਜੰਤੂ ਨੇ, ਇਹ ਮਾਇਆ ਦਾ ਸਭਨਾਂ ਦੇ ਉੱਤੇ ਪ੍ਰਭਾਵ ਹੈ। ਸੋ ਹੁਣ ਆਪਾਂ ਇਹ ਵੀ ਸਮਝ ਹੀ ਲਿਆ ਕਿ ਮਾਇਆ ਰੁਪਈਏ ਪੈਸੇ ਨੂੰ ਨਹੀਂ ਆਖਦੇ। ਰੁਪਈਏ ਪੈਸੇ ਦਾ ਪ੍ਰਭਾਵ ਤੇ ਮਨੁੱਖ ਜਾਤੀ ਤੇ ਹੈ, ਲੇਕਿਨ ਪਸ਼ੂਆਂ ਤੇ ਪੰਛੀਆਂ ਤੇ ਰੁਪਈਏ ਪੈਸੇ ਦਾ ਪ੍ਰਭਾਵ ਨਹੀਂ। ਉਹਨਾਂ ਉੱਤੇ ਹੋਰ ਕਈ ਪ੍ਰਕਾਰ ਦਾ ਪ੍ਰਭਾਵ ਹੈ। ਉਹ ਇੱਕ ਦੂਜੇ ਨਾਲ ਵੈਰ ਰੱਖਦੇ ਨੇ। ਹੁਣ ਪੰਛੀਆਂ ਨੇ ਕੀ ਵੰਡਣਾ ਹੈ, ਲੇਕਿਨ ਉਹ ਵੀ ਆਪਸ ਵਿੱਚ ਲੜ ਰਹੇ ਨੇ। ਪਸ਼ੂਆਂ ਨੇ ਜੰਗਲਾਂ ਵਿੱਚ ਕੀ ਵੰਡਣਾ ਇੱਕ ਦੂਜੇ ਤੋਂ, ਉਹ ਵੀ ਲੜੀ ਜਾ ਰਹੇ ਨੇ। ਤੇ ਅੱਜ ਮਨੁੱਖ ਜਾਤੀ ਦੀ ਤੇ ਹਾਲਤ ਹੀ ਇੰਨੀ ਮਾੜੀ ਏ, ਲੜਾਈਆਂ ਝਗੜੇ ਆਪਾਂ ਵੇਖ ਹੀ ਰਹੇ ਹਾਂ। ਵੱਡੇ ਵੱਡੇ ਜੰਗ ਸ਼ੁਰੂ ਹੋਏ ਨੇ ਤੇ ਮਾਨਸ ਜਾਤੀ ਨੇ ਹੀ ਕੀਤੇ ਨੇ, ਮਨੁੱਖ ਨੇ ਹੀ ਕੀਤੇ ਨੇ। ਸੋ ਇਹ ਨਾ ਮਨੁੱਖ ਇਸ ਤੋਂ ਬਚਿਆ ਹੈ, ਨਾ ਪਸ਼ੂ ਪੰਛੀ ਬਚੇ ਨੇ, ਨਾ ਕੋਈ ਹੋਰ ਚੀਜ਼ ਜੋ ਵੀ ਇਸ ਸੰਸਾਰ ਵਿੱਚ ਹੈ, ਸਭਨਾਂ ਉੱਤੇ ਇਸ ਮਾਇਆ ਦਾ ਪ੍ਰਭਾਵ ਬਣਿਆ ਹੋਇਆ ਹੈ ਤੇ ਮਾਇਆ ਸਾਨੂੰ ਆਪਣੇ ਤੋਂ ਨਿਕਲਣ ਨਹੀਂ ਦਿੰਦੀ। ਫਿਰ ਇਸ ਮਾਇਆ ਤੋਂ ਅਕਸਰ ਛੁਟਕਾਰਾ ਵੀ ਤੇ ਹੋ ਹੀ ਸਕਦਾ ਹੋਣਾ ਹੈ। ਤੇ ਮਾਇਆ ਤੋਂ ਛੁਟਕਾਰਾ ਸਿਰਫ ਇੱਕੋ ਹੀ ਤਰੀਕਾ ਹੈ, ਹੋਰ ਕੋਈ ਤਰੀਕਾ ਨਹੀਂ। ਉਹ ਹੈ ਆਪਣੀ ਸੁਰਤ ਨੂੰ ਪਰਮਾਤਮਾ ਨਾਲ ਜੋੜਨਾ। ਉਹ ਅਸੀਂ ਕਿਸੇ ਰੂਪ ਵਿੱਚ ਜੋੜੀਏ, ਚਾਹੇ ਨਾਮ simran ਦੁਆਰਾ ਜੋੜੀਏ, ਜਪ ਦੁਆਰਾ ਜੋੜੀਏ, ਧਿਆਨ ਦੁਆਰਾ ਜੋੜੀਏ, ਬਾਣੀ ਨੂੰ ਸਮਝਣਾ, ਪਾਠ ਕਰਨਾ, ਵਿਚਾਰ ਕਰਨਾ, ਜੀਵਨ ਵਿੱਚ ਇਹਨੂੰ ਅਮਲ ਵਿੱਚ ਲਿਆਉਣਾ, ਇਹ ਸਾਰੇ ਬਹੁਤ ਸਾਰੇ ਤਰੀਕੇ ਨੇ ਜਿਨ੍ਹਾਂ ਤਰੀਕਿਆਂ ਨਾਲ ਆਪਾਂ ਆਪਣੇ ਮਨ ਨੂੰ ਇਸ ਵਿਸ਼ੇ ਵਿਕਾਰਾਂ ਰੂਪ ਮਾਇਆ ਜਾਂ ਬਿਖਿਆ ਵੱਲੋਂ ਵਰਜ ਸਕਦੇ ਹਾਂ, ਹੋੜ ਸਕਦੇ ਹਾਂ। ਦੂਸਰਾ ਸ਼ਬਦ ਮੈਂ ਲਿਆ ਹੈ ਬੈਰਾਗ। ਬੈਰਾਗ ਦੋ ਸ਼ਬਦਾਂ ਦੇ ਸੁਮੇਲ ਤੋਂ ਬਣਿਆ ਹੋਇਆ ਹੈ। ਬੈ ਜਮਾ ਰਾਗ। ਰਾਗ ਦਾ ਅਰਥ ਹੁੰਦਾ ਹੈ ਪਿਆਰ, ਮੋਹ, ਪਕੜ।
ਤੇ ਬੈਰਾਗ ਜਾਂ ਵੈਰਾਗ ਵੀ ਆਪਾਂ ਆਖ ਸਕਦੇ ਹਾਂ। ਉਹਦਾ ਮਤਲਬ ਹੁੰਦਾ ਉਸ ਪਕੜ ਤੋਂ ਆਜ਼ਾਦ ਹੋਣਾ, ਉਸ ਮੋਹ ਤੋਂ ਉੱਚਿਆਂ ਉੱਠ ਜਾਣਾ। ਇਹ ਜਿਹੜਾ ਮਾਇਆ ਰੂਪੀ ਸੰਸਾਰ ਏ, ਇਹਦੇ ਨਾਲੋਂ ਮੋਹ ਟੁੱਟ ਜਾਣਾ ਤੇ ਬਿਨਾਂ ਰਾਗ ਤੋਂ ਹੋ ਜਾਣਾ, ਇਹ ਕਿਵੇਂ ਹੋ ਸਕਦਾ ਹੈ? ਗੁਰਬਾਣੀ ਵਿੱਚ ਇਹ ਬਚਨ ਆਏ ਨੇ, ਜੋ ਮਨ ਮਾਰਹਿ ਆਪਣਾ ਸੇ ਪੁਰਖ ਬੈਰਾਗੀ ਰਾਮ। ਉਹ ਪੁਰਸ਼ ਵੈਰਾਗਵਾਨ ਹਨ ਜਿਹੜੇ ਪੁਰਸ਼ ਆਪਣਾ ਮਨ ਮਾਰ ਲੈਂਦੇ ਨੇ। ਤੇ ਮਨ ਨੂੰ ਮਾਰਨ ਤੋਂ ਭਾਵ ਇਹਨੂੰ ਇਹ ਤੇ ਕੋਈ ਆਕਾਰ ਹੈ ਹੀ ਨਹੀਂ ਇਹਦਾ, ਮਨ ਦਾ ਮਾਰਨਾ ਇਹਨੂੰ ਕੀ ਹੈ? ਇਹਦਾ ਮਤਲਬ ਇਹ ਹੁੰਦਾ ਹੈ ਕਿ ਜਿਹੜੀਆਂ ਸਾਡੇ ਅੰਦਰ ਦੀਆਂ ਭਾਵਨਾਵਾਂ ਨੇ ਉਹਨਾਂ ਤੇ ਕਾਬੂ ਪਾ ਕੇ ਰੱਖਣਾ, ਉਹਨਾਂ ਨੂੰ ਕੰਟਰੋਲ ਦੇ ਵਿੱਚ ਰੱਖਣਾ। ਜਿਵੇਂ ਘੋੜੇ ਨੂੰ ਲਗਾਮ ਪਾ ਕੇ ਜਿਹੜਾ ਘੋੜੇ ਦਾ ਸਵਾਰ ਹੁੰਦਾ ਹੈ ਉਹ ਉਹਨੂੰ ਆਪਣੇ ਕੰਟਰੋਲ ਵਿੱਚ ਰੱਖਦਾ ਹੈ, ਉਹਨੂੰ ਬੇਮੁਹਾਰਾ ਭੱਜਣ ਨਹੀਂ ਦਿੰਦਾ, ਲੋੜ ਮੁਤਾਬਕ ਜਿੱਥੇ ਜਾਣਾ ਹੈ ਉੱਥੇ ਉਹਨੂੰ ਲੈ ਜਾਂਦਾ ਹੈ। ਸੋ ਇਹ ਮਨ ਰੂਪੀ ਘੋੜੇ ਨੂੰ ਗਿਆਨ ਰੂਪ ਲਗਾਮ ਪਾ ਕੇ ਕਾਬੂ ਵਿੱਚ ਰੱਖਣਾ, ਇਹੀ ਮਨ ਮਾਰਨਾ ਹੁੰਦਾ ਹੈ। ਤੇ ਜਿਹੜੇ ਲੋਕ ਇਸ ਢੰਗ ਨਾਲ ਗੁਰੂ ਗਿਆਨ ਦੁਆਰਾ ਆਪਣੇ ਮਨ ਨੂੰ ਮਾਰ ਲੈਂਦੇ ਨੇ, ਸੇ ਪੁਰਖ ਬੈਰਾਗੀ ਰਾਮ, ਉਹ ਅਸਲ ਵਿੱਚ ਰਾਮ ਦੇ, ਪਰਮਾਤਮਾ ਦੇ ਵੈਰਾਗੀ ਬਣ ਜਾਂਦੇ ਨੇ। ਭਾਵ ਉਹਨਾਂ ਦਾ ਇਸ ਮਾਇਆ ਨਾਲੋਂ ਮੋਹ ਟੁੱਟ ਜਾਂਦਾ ਹੈ ਤੇ ਉਹਨਾਂ ਦਾ ਪਿਆਰ ਪਰਮਾਤਮਾ ਨਾਲ, ਸ਼ਬਦ ਨਾਲ, ਨਾਮ ਨਾਲ ਬਣ ਜਾਂਦਾ ਹੈ। ਉਹਨਾਂ ਨੂੰ ਵੈਰਾਗੀ ਆਖੀਦਾ ਹੈ। ਸੋ ਅੱਗੇ ਸ਼ਬਦ ਦੇ ਮਾਥੈ ਭਾਗ। ਹੁਣ ਜਦੋਂ ਮੱਥੇ ਦੇ ਉੱਤੇ ਲਿਖੇ ਹੋਏ ਭਾਗਾਂ ਦੀ ਆਪਾਂ ਗੱਲ ਕਰਦੇ ਹਾਂ ਤੇ ਉਦੋਂ ਐਂ ਲੱਗਦਾ ਜਿਵੇਂ ਸਾਡੇ ਮੱਥੇ ਉੱਤੇ ਕੁਝ ਲਿਖਿਆ ਹੋਇਆ ਹੋਵੇ ਜਾਂ ਲਿਖਿਆ ਜਾਂਦਾ ਹੋਵੇ। ਜੋ ਅਸੀਂ ਕਰਮ ਕਰਾਂਗੇ ਉਹ ਸਾਡੇ ਤੇ, ਸਾਡੇ ਮੱਥੇ ਤੇ ਲਿਖੇ ਜਾਣਗੇ। ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਜਦੋਂ ਆਪਾਂ ਮਾਥੈ ਭਾਗ ਸ਼ਬਦ ਪੜ੍ਹਦੇ ਹਾਂ। ਅਸਲ ਵਿੱਚ ਇਹਦਾ ਅਰਥ ਇਹ ਨਹੀਂ ਗਾ, ਇਹਦਾ ਅਰਥ ਹੈ ਜਿਹਦੇ ਮੱਥੇ ਦੇ ਭਾਗ ਜਾਗ ਪੈਂਦੇ ਨੇ, ਮਾਨੋ ਉਹਨਾਂ ਉੱਤੇ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ। ਜਾਂ ਆਪਾਂ ਇਹਨੂੰ ਦੂਜੀ ਤਰ੍ਹਾਂ ਆਖੀਏ ਕਿ ਜਿਨ੍ਹਾਂ ਲੋਕਾਂ ਤੇ ਨਾਮ simran ਦੁਆਰਾ ਮਹਾਂਪੁਰਸ਼ਾਂ ਦੀ ਸੰਗਤ ਕਰਨ ਨਾਲ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ, ਕਿਰਪਾ ਵੀ ਅਸੀਮ ਕਿਰਪਾ, ਬੇਹੱਦ ਕਿਰਪਾ, ਜਿਹਦੀ ਕੋਈ ਹੱਦ ਨਹੀਂ ਹੁੰਦੀ। ਜਿਨ੍ਹਾਂ ਉੱਤੇ ਉਹ ਕਿਰਪਾ ਹੋ ਜਾਏ, ਉਹਨਾਂ ਦੇ ਮੱਥੇ ਦੇ ਭਾਗ ਜਾਗ ਪੈਂਦੇ ਨੇ। ਤੇ ਗੁਰਬਾਣੀ ਵਿੱਚ ਇਸ ਗੱਲ ਨੂੰ ਇਸ ਤਰ੍ਹਾਂ ਵੀ ਦਰਸਾਇਆ ਗਿਆ ਹੈ, ਭਾਗ ਪੂਰਾ ਤਿਨ ਜਾਗਿਆ ਜਪਿਆ ਨਿਰੰਕਾਰ। ਜਿਨ੍ਹਾਂ ਨੇ ਨਿਰਆਕਾਰ ਵਾਹਿਗੁਰੂ ਜੀ ਦੇ ਨਾਮ ਦਾ ਜਪ ਕੀਤਾ, simran ਕੀਤਾ, ਉਹਦਾ ਧਿਆਨ ਕੀਤਾ, ਉਹਨਾਂ ਦਾ ਭਾਗ ਜਾਗ ਪੈਂਦਾ ਹੈ। ਭਾਗ ਪੂਰਾ ਤਿਨ ਜਾਗਿਆ ਜਪਿਆ ਨਿਰੰਕਾਰ, ਸਾਧੂ ਸੰਗਤ ਲੱਗਿਆਂ ਤਰਿਆ ਸੰਸਾਰ। ਸਾਧੂਆਂ ਦੀ ਸੰਗਤ, ਮਹਾਂਪੁਰਸ਼ਾਂ ਦੀ ਸੰਗਤ, ਗੁਰੂਆਂ ਦੀ ਸੰਗਤ, ਗੁਰੂਆਂ ਦੀ ਪਵਿੱਤਰ ਬਾਣੀ ਦੀ ਸੰਗਤ, ਇਹ ਕਰਨ ਨਾਲ ਮੱਥੇ ਦੇ ਭਾਗ ਜਾਗ ਪੈਂਦੇ ਨੇ। ਭਾਵ ਅਕਾਲ ਪੁਰਖ ਵਾਹਿਗੁਰੂ ਜੀ ਦੀ ਅਸੀਮ ਕਿਰਪਾ ਵਰਤ ਜਾਂਦੀ ਹੈ। ਗੁਰਬਾਣੀ ਵਿੱਚ ਇਸ ਤਰ੍ਹਾਂ ਵੀ ਬਚਨ ਲਿਖੇ ਨੇ, ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਵੈਰਾਗਵਾਨ ਮਹਾਂਪੁਰਸ਼ਾਂ ਦੀ ਸੰਗਤ ਪ੍ਰਾਪਤ ਹੋ ਜਾਂਦੀ ਹੈ ਜਦੋਂ ਮੱਥੇ ਦੇ ਭਾਗ ਜਾਗਦੇ ਨੇ। ਭਾਗ ਜਾਗਦੇ ਨੇ ਜਦੋਂ ਮਾਲਕ ਦੀ ਕਿਰਪਾ ਹੁੰਦੀ ਹੈ। ਸੋ ਇਹ ਦੋਵੇਂ ਚੀਜ਼ਾਂ ਆਪਸ ਵਿੱਚ ਕਨੈਕਟਡ ਨੇ, ਆਪਸ ਵਿੱਚ ਸੰਬੰਧ ਰੱਖਦੀਆਂ ਨੇ। ਨਾਮ simran ਕਰਾਂਗੇ, ਚੰਗੇ ਕਰਮ ਕਮਾਵਾਂਗੇ, ਪਰਮਾਤਮਾ ਦੀ ਕਿਰਪਾ ਹੋਏਗੀ। ਪਰਮਾਤਮਾ ਦੀ ਕਿਰਪਾ ਹੋਏਗੀ ਤੇ ਭਾਗ ਮਾਨੋ ਜਾਗ ਪੈਣਗੇ। ਸੋ ਸਾਨੂੰ ਇਹ ਤਿੰਨ ਸ਼ਬਦ ਅੱਜ ਆਪਾਂ ਲਏ ਨੇ ਤੇ ਇਹਦੇ ਤੇ ਸਾਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ ਹੈ। ਇੱਕ ਤਾਂ ਵਿਸ਼ਿਆਂ ਵਿਕਾਰਾਂ ਤੋਂ ਆਪਣੇ ਮਨ ਨੂੰ ਉਪਰਾਮ ਰੱਖਣਾ, ਮਾਇਆ ਮੋਹ ਵਿੱਚ ਨਾ ਫਸਣਾ। ਭਾਵੇਂ ਸਿੱਖੀ ਦਾ ਸਿਧਾਂਤ ਹੈ ਕਿ ਆਪਾਂ ਕੋਈ ਗ੍ਰਹਿਸਤ ਛੱਡ ਕੇ, ਘਰ ਬਾਰ ਤਿਆਗ ਕੇ, ਦੁਨੀਆ ਨੂੰ ਛੱਡ ਕੇ ਕਿਤੇ ਜਾਣਾ ਨਹੀਂ, ਨਾ ਹੀ ਜਾਇਆ ਜਾ ਸਕਦਾ ਹੈ, ਜਾਇਆ ਹੀ ਨਹੀਂ ਜਾ ਸਕਦਾ।
ਦੁਨੀਆ ਨੂੰ ਛੱਡ ਕੇ ਬੰਦਾ ਕਿੱਥੇ ਜਾਏਗਾ? ਪਹਾੜਾਂ ਵਿੱਚ ਜਾਵਾਂਗੇ, ਉੱਥੇ ਵੀ ਤੇ ਲੋਕ ਕੋਈ ਨਾ ਕੋਈ ਆਪਣੀ ਗੁਫਾ ਬਣਾ ਕੇ ਬਹਿ ਜਾਂਦੇ ਨੇ। ਸੰਨਿਆਸੀ ਲੋਕ ਜੰਗਲਾਂ ਵਿੱਚ ਚਲੇ ਜਾਂਦੇ ਨੇ, ਉੱਥੇ ਵੀ ਕਿਸੇ ਰੁੱਖ ਦੇ ਹੇਠਾਂ ਉਹ ਆਪਣੀ ਥਾਂ ਬਣਾ ਕੇ ਬਹਿ ਜਾਂਦੇ ਨੇ। ਕੁਝ ਲੋਕ ਘਰ ਬਾਰ ਛੱਡ ਕੇ ਆਸ਼ਰਮ ਬਣਾ ਲੈਂਦੇ ਨੇ, ਉਹ ਘਰ ਦੇ ਕੋਈ ਦੋ ਚਾਰ ਕਮਰੇ ਛੱਡੇ ਹੁੰਦੇ ਨੇ, ਆਸ਼ਰਮ ਵਿੱਚ ਸੈਂਕੜੇ ਬਣ ਜਾਂਦੇ ਨੇ। ਛੱਡਿਆ ਫਿਰ ਕੀ? ਸੋ ਇਹਨੂੰ ਛੱਡਣਾ ਵੀ ਨਹੀਂ। ਗੁਰੂ ਜੀ ਆਖਦੇ ਨੇ ਇਹਨੂੰ ਛੱਡ ਕੇ ਦੌੜਨ ਦੀ ਲੋੜ ਨਹੀਂ। ਉਹ ਜਿਹੜੇ ਛੱਡ ਕੇ ਭੱਜਦੇ ਨੇ, ਉਹ ਤੇ ਸਾਡੀ ਨਿਗਾਹ ਵਿੱਚ ਜਾਂ ਗੁਰਮਤਿ ਦੀ ਨਿਗਾਹ ਵਿੱਚ ਉਹ ਭਗੌੜੇ ਹੁੰਦੇ ਨੇ ਦੁਨੀਆ ਵੱਲੋਂ। ਸੋ ਭਗੌੜੇ ਨਹੀਂ ਹੋਣ ਦੀ ਲੋੜ। ਹਾਂ, ਕਿਤੇ ਸਾਧੂਆਂ ਦੀ ਸੰਗਤ ਕਰਨ ਲਈ, ਕੋਈ ਮਹਾਂਪੁਰਸ਼ਾਂ ਕੋਲ ਬੈਠਣ ਲਈ ਕਿਤੇ ਤੁਹਾਨੂੰ ਘਰੋਂ ਦੂਰ ਨੇੜੇ ਜਾਣਾ ਪੈ ਦਿਹਾੜੀ ਡੰਗ ਲਈ, ਤੇ ਜਾਣਾ ਚਾਹੀਦਾ ਸੰਗਤ ਕਰਨ ਲਈ। ਹਾਂ, ਮੇਰਾ ਤਾਂ ਇਹ ਵੀ ਵਿਚਾਰ ਹੈ ਕਿ ਜੇ ਕੋਈ ਇਸ ਤੋਂ ਵਧੇਰੇ ਸਮਾਂ ਵੀ ਕਿਤੇ ਸਾਧੂਆਂ ਕੋਲ, ਕਿਸੇ ਪੂਰਨ ਮਹਾਂਪੁਰਸ਼ ਕੋਲ ਗੁਰਬਾਣੀ ਦਾ ਅਧਿਐਨ ਕਰਨ ਲਈ, ਗੁਰਬਾਣੀ ਨੂੰ ਡੂੰਘਾ ਸਮਝਣ ਲਈ ਵਿਦਵਾਨਾਂ ਦੀ ਸੰਗਤ ਵਿੱਚ ਸਾਨੂੰ ਕਿਤੇ ਲੰਮਾ ਸਮਾਂ ਵੀ ਜਾਣਾ ਪਏ ਤੇ ਕੋਈ ਹਰਜ ਨਹੀਂ, ਉਹ ਕੋਈ ਦੁਨੀਆ ਛੱਡ ਕੇ ਭੱਜਣ ਵਾਲੀ ਗੱਲ ਨਹੀਂ। ਜਿਵੇਂ ਆਪਣੇ ਬੱਚੇ ਜਾਂ ਆਪਾਂ ਸਾਰੇ ਵੀ ਜਦੋਂ ਕਿਤੇ ਪੜ੍ਹਨ ਲਈ ਜਾਂਦੇ ਹਾਂ ਤੇ ਜ਼ਰੂਰੀ ਥੋੜ੍ਹਾ ਵੀ ਸਾਡੇ ਘਰ ਵਿੱਚ ਹੀ ਸਕੂਲ ਹੋਣ, ਤੇ ਸਾਨੂੰ ਘਰ ਛੱਡ ਕੇ ਕਿਤੇ ਜਾਣਾ ਪੈਂਦਾ ਤੇ ਫਿਰ ਆਪਾਂ ਲੰਮਾ ਸਮਾਂ ਉੱਥੇ ਰਹਿ ਕੇ ਪੜ੍ਹਾਈ ਕਰਕੇ ਆਪਣੀ ਪੂਰੀ ਫਿਰ ਘਰ ਆ ਜਾਂਦੇ ਹਾਂ। ਕਈ ਵਾਰੀ ਨੌਕਰੀ ਕਰਨ ਲਈ ਸਾਨੂੰ ਘਰ ਬਾਰ ਛੱਡ ਕੇ ਦੂਰ ਜਾਣਾ ਪੈਂਦਾ ਤੇ ਉਹਦਾ ਮਤਲਬ ਇਹ ਥੋੜ੍ਹੀ ਹੁੰਦਾ ਕਿ ਅਸੀਂ ਘਰ ਬਾਰ ਛੱਡ ਦਿੱਤਾ ਹੈ ਕੋਈ। ਸੋ ਇਸ ਢੰਗ ਦੇ ਨਾਲ ਜੇ ਸਾਨੂੰ ਗੁਰਮਤਿ ਦਾ ਅਧਿਐਨ ਕਰਨ ਲਈ, ਨਾਮ simran ਦਾ ਅਭਿਆਸ ਕਰਨ ਲਈ ਚੰਗਿਆਂ ਮਹਾਂਪੁਰਸ਼ਾਂ ਕੋਲ, ਵਿਦਵਾਨ ਸੱਜਣਾਂ ਕੋਲ, ਗਿਆਨੀ ਜਨਾਂ ਕੋਲ ਜਾਣਾ ਵੀ ਪਵੇ ਤੇ ਉਹ ਕੋਈ ਹਰਜ ਨਹੀਂ ਹੁੰਦਾ। ਉਹਦਾ ਉਹਨੂੰ ਗ੍ਰਸਤ ਦਾ ਤਿਆਗ ਨਹੀਂ ਮੰਨਿਆ ਜਾ ਸਕਦਾ, ਉਸ ਨੂੰ ਘਰ ਬਾਰ ਛੱਡਿਆ ਨਹੀਂ ਮੰਨਿਆ ਜਾ ਸਕਦਾ। ਸੋ ਵੈਰਾਗ ਵਿੱਚ ਰਹਿਣਾ, ਦੁਨਿਆਵੀ ਮੋਹ ਮਮਤਾ ਤੋਂ ਆਪਣੇ ਮਨ ਨੂੰ ਉੱਚਾ ਉਠਾ ਲੈਣਾ ਤੇ ਸਾਧੂਆਂ ਦੀ ਸੰਗਤ ਵਿੱਚ ਰਿਹਾਂ ਗੁਰਮੁਖੋ ਮੱਥੇ ਦਾ ਭਾਗ ਜਾਗ ਪੈਂਦਾ ਹੈ। ਸੋ ਇਹ ਆਪਾਂ ਤਿੰਨ ਸ਼ਬਦ ਸਮਝੇ ਨੇ, ਹੋ ਸਕੇ ਤੇ ਇਹਨਾਂ ਤੇ ਆਪਾਂ ਅਮਲ ਵੀ ਜ਼ਰੂਰ ਕਰੀਏ। ਹੁਣ ਆਪਾਂ ਇਸ ਸ਼ਲੋਕ ਦੇ ਪੂਰੇ ਅਰਥ ਆਪਾਂ ਸਮਝਦੇ ਹਾਂ। ਗੁਰੂ ਸਾਹਿਬ ਨੇ ਆਖਿਆ, ਜਿਹੇ, ਜਿਹੇ ਤੋਂ ਮਤਲਬ ਹੈ ਜਿਸ ਮਨੁੱਖ ਨੇ, ਬਿਖਿਆ ਸਗਲੀ ਤਜੀ, ਸਾਰੀ ਦੀ ਸਾਰੀ ਮਾਇਆ ਛੱਡ ਦਿੱਤੀ। ਇੱਕ ਦੋ ਚੀਜ਼ਾਂ ਨਹੀਂ ਕਿ ਘਰ ਛੱਡਿਆ ਤੇ ਬਾਹਰ ਹੋਰ ਕੋਈ ਪਕੜ ਬਣ ਗਈ, ਜਾਂ ਮਾਇਆ ਤਿਆਗੀ ਤੇ ਕਿਸੇ ਹੋਰ ਚੀਜ਼ ਨਾਲ ਮੋਹ ਪੈ ਗਿਆ। ਸਗਲੀ ਤੋਂ ਮਤਲਬ ਹੈ ਸਾਰੀ ਦੀ ਸਾਰੀ, ਟੋਟਲ। ਜਿੰਨੇ ਵੀ ਸਾਡੇ ਅੰਦਰ ਵਿਕਾਰ ਨੇ, ਮੋਹ ਹੈ, ਮਮਤਾ ਹੈ, ਅਪਨਤ ਹੈ, ਹਉਮੈ ਆ, ਉਹ ਜਿਹੜੇ ਪੰਜ ਚੋਰ ਜਿਨ੍ਹਾਂ ਨੂੰ ਆਨੇ ਆ, ਕਾਮ ਕ੍ਰੋਧ ਆਦਿ ਉਹ ਨੇ, ਸਭਨਾਂ ਦਾ ਹੀ ਤਿਆਗ ਕਰਨਾ ਪੈਣਾ। ਜਿਸ ਮਨੁੱਖ ਨੇ ਸਮੁੱਚੇ ਰੂਪ ਵਿੱਚ ਇਸ ਮੋਹ ਮਮਤਾ ਦਾ ਤਿਆਗ ਕਰ ਦਿੱਤਾ ਤੇ ਤਿਆਗ ਕਰਕੇ ਕੀਤਾ ਕੀ? ਲਿਓ ਭੇਖ ਬੈਰਾਗ, ਵੈਰਾਗ ਦਾ ਭੇਖ ਧਾਰਨ ਕੀਤਾ। ਹੋਰ ਕਿਸੇ ਕਿਸਮ ਦਾ ਭੇਖ ਧਾਰਨ ਕਰਨ ਲਈ ਸਾਨੂੰ ਗੁਰਮਤਿ ਨਹੀਂ ਆਖਦੀ। ਗੁਰਮਤਿ ਸਾਨੂੰ ਸਿਖਾਉਂਦੀ ਹੈ ਕਿ ਤੁਸੀਂ ਜਿੱਥੇ ਵੀ ਰਹੋ, ਜਿਹੋ ਜਿਹੇ ਲੋਕਾਂ ਦਾ ਉੱਥੇ ਭੇਖ ਹੈ, ਬਾਣਾ ਹੈ, ਕੱਪੜੇ ਹਨ, ਉਹੋ ਜਿਹੇ ਤੁਸੀਂ ਵੀ ਪਾ ਲਓ, ਕੋਈ ਫਰਕ ਇਹਦੇ ਨਾਲ ਨਹੀਂ ਪੈਂਦਾ। ਕਿਸੇ ਉਚੇਚੇ ਤਰ੍ਹਾਂ ਦੇ ਭੇਖ ਨਾਲ ਕੋਈ ਰੱਬ ਦੀ ਨੇੜਤਾ ਨਹੀਂ ਮਿਲਦੀ। ਉਂਝ ਭੇਖ ਆਪਣੀ ਥਾਂ ਤੇ ਇਹ ਬਹੁਤ ਮਹੱਤਵ ਰੱਖਦਾ ਹੈ। ਜਿਵੇਂ ਪੁਲਿਸ ਵਾਲਿਆਂ ਦੀ ਵਰਦੀ ਏ, ਫੌਜ ਵਾਲਿਆਂ ਦੀ ਵਰਦੀ ਏ, ਉਹਦੇ ਉਹ ਆਪਣੀ ਵਰਦੀ ਵਿੱਚ ਹੋਣ ਤੇ ਅਸੀਂ ਪਹਿਚਾਣ ਲੈਂਦੇ ਹਾਂ ਕਿ ਇਹ ਪੁਲਿਸ ਦਾ ਆਦਮੀ ਏ, ਇਹ ਫੌਜੀ ਏ, ਜਾਂ ਇਸ ਤਰ੍ਹਾਂ ਅਸੀਂ ਸਮਝ ਲੈਂਦੇ ਹਾਂ। ਅਸੀਂ ਇੱਥੇ ਸਟੋਰਾਂ 'ਤੇ ਜਾਂਦੇ ਹਾਂ, ਉਹ ਉੱਤੇ ਕੁੜਤੀ ਜਿਹੀ ਪਾਈ ਹੁੰਦੀ ਉਹਨਾਂ ਨੇ, ਜਿਹੜੇ ਉੱਥੇ ਇੰਪਲੋਈ ਕੰਮ ਕਰਦੇ ਨੇ। ਆਪਾਂ ਕੋਈ ਚੀਜ਼ ਪੁੱਛਣੀ ਹੋਵੇ ਤੇ ਆਪਾਂ ਹਰ ਇੱਕ ਨੂੰ ਨਹੀਂ ਪੁੱਛਦੇ, ਉਹ ਜਿਹਨੇ ਆਪਣੇ ਉੱਤੇ ਉਹ ਕੁੜਤੀ ਜਿਹੀ ਪਾਈ ਹੁੰਦੀ ਸਟੋਰ ਵਾਲਿਆਂ ਦੀ, ਆਪਾਂ ਉਹਨੂੰ ਜਾ ਕੇ ਪੁੱਛਦੇ ਹਾਂ ਵੀ ਮੈਨੂੰ ਆਹ ਚੀਜ਼ ਦੱਸ ਕਿੱਥੇ ਆ। ਸੋ ਭੇਖ ਆਪਣੀ ਜਗ੍ਹਾ 'ਤੇ ਠੀਕ ਵੀ ਹੈ, ਯੋਗ ਵੀ ਹੈ, ਇਹਦਾ ਇਸ ਤਰ੍ਹਾਂ ਨਹੀਂ ਕਿ ਭੇਖ ਕੋਈ ਮਾੜਾ ਹੈ। ਪਰ ਜੇ ਕੋਈ ਵਿਅਕਤੀ ਪੁਲਿਸ ਅਫਸਰ ਹੋਵੇ ਨਾ, ਲੇਕਿਨ ਕਿਸੇ ਤੋਂ ਚੋਰੀ ਕਰਕੇ ਜਾਂ ਉਹੋ ਜਿਹੀ ਵਰਦੀ ਬਣਵਾ ਕੇ ਪਾਈ ਫਿਰਦਾ ਹੋਵੇ, ਤੇ ਉਹ ਭੇਖ ਮਾੜਾ ਹੈ। ਉਹ ਫੜਿਆ ਜਾਏਗਾ, ਉਹਨੂੰ ਸਜ਼ਾ ਵੀ ਜ਼ਰੂਰ ਹੋਏਗੀ ਤੇ ਉਹ ਇੱਕ ਤਰ੍ਹਾਂ ਨਾਲ ਲੋਕਾਂ ਨਾਲ ਧੋਖਾ ਵੀ ਕਰ ਰਿਹਾ ਹੋਏਗਾ। ਇਸੇ ਤਰ੍ਹਾਂ ਜਿਹੜੇ ਲੋਕ ਸਾਧੂਆਂ ਵਾਲਾ ਭੇਖ ਪਾ ਲੈਂਦੇ ਨੇ, ਬਾਣਾ ਪਾ ਲੈਂਦੇ ਨੇ, ਭਾਵੇਂ ਉਹ ਸਿੱਖਾਂ ਵਾਲਾ ਹੀ ਕਿਉਂ ਨਾ ਹੋਵੇ, ਪੰਜ ਕਕਾਰਾਂ ਵਾਲਾ ਬਾਣਾ ਹੀ ਕਿਉਂ ਨਾ ਹੋਵੇ, ਪਰ ਜੇ ਉਹ ਅਸਲੀ ਨਹੀਂ ਹਨ, ਜਿਵੇਂ ਇੱਕ ਆਪਾਂ ਉਦਾਹਰਨ ਲਈਏ ਕਿ ਜੇ ਕੋਈ ਪੁਲਿਸ ਆਫੀਸਰ ਦੀ ਬਦਲੀ ਵਰਦੀ ਪਾ ਲਵੇ ਲੇਕਿਨ ਹੋਵੇ ਨਾ, ਤੇ ਉਹ ਲੋਕਾਂ ਨਾਲ ਧੋਖਾ ਕਰ ਰਿਹਾ ਹੁੰਦਾ ਹੈ ਤੇ ਫੜੇ ਜਾਣ ਤੇ ਉਹਨੂੰ ਸਜ਼ਾ ਵੀ ਮਿਲੇਗੀ।
ਇਸੇ ਤਰ੍ਹਾਂ ਕੋਈ ਸਾਧੂ ਨਹੀਂ, ਉਹਨੇ ਸਾਧੂਆਂ ਵਾਲਾ ਬਾਣਾ ਜਾਂ ਭੇਖ ਧਾਰਨ ਕਰ ਲਿਆ ਹੈ ਤੇ ਉਹ ਲੋਕਾਂ ਨਾਲ ਧੋਖਾ ਕਰ ਰਿਹਾ, ਲੋਕਾਂ ਨਾਲ ਠੱਗੀ ਮਾਰ ਰਿਹਾ, ਲੋਕਾਂ ਨੂੰ ਗੁੰਮਰਾਹ ਕਰ ਰਿਹਾ। ਉਹ ਨਹੀਂ ਕਰਨਾ ਚਾਹੀਦਾ, ਉਸ ਭੇਖ ਦੀ ਜ਼ਰੂਰਤ ਨਹੀਂ। ਵੈਰਾਗ ਦਾ ਭੇਖ ਧਾਰਨ ਕਰਨਾ ਭਾਵ ਇਸ ਮੋਹ ਮਮਤਾ ਤੋਂ ਉਪਰਾਮ ਹੋਣਾ, ਆਪਣੀ ਸੁਰਤ ਨੂੰ ਉੱਚਿਆਂ ਉਠਾ ਲੈਣਾ। ਸੋ ਇਹ ਭੇਖ ਧਾਰਨ ਜਿਸ ਨੇ ਕਰ ਲਿਆ, ਜਿਸ ਮਨੁੱਖ ਨੇ ਇਹ ਸਮੁੱਚੀ ਵਿਕਾਰਾਂ ਰੂਪ ਮਾਇਆ ਦਾ ਤਿਆਗ ਕਰ ਦਿੱਤਾ ਤੇ ਰੱਬ ਨਾਲ ਪਿਆਰ ਕਰਨ ਦਾ ਭੇਖ ਧਾਰਨ ਕਰ ਲਿਆ। ਕਹੋ ਨਾਨਕ, ਸਤਿਗੁਰੂ ਜੀ ਫਰਮਾਉਂਦੇ ਨੇ, ਸੁਨ ਰੇ ਮਨਾ, ਐ ਮੇਰੇ ਮਨਾ ਸੁਣ, ਤੇਹ ਨਰ ਮਾਥੈ ਭਾਗ, ਮਾਨੋ ਉਸ ਮਨੁੱਖ ਦੇ ਮੱਥੇ ਦੇ ਚੰਗੇ ਭਾਗ ਹਨ। ਤੇ ਅਸੀਂ ਉੱਤੇ ਗੱਲ ਕਰ ਹੀ ਲਈਏ ਕਿ ਇਹ ਚੰਗੇ ਭਾਗ ਕੋਈ ਇੱਥੇ ਮੱਥੇ ਉੱਤੇ ਲੇਖ ਨਹੀਂ ਲਿਖੇ ਜਾਂਦੇ। ਜਿਵੇਂ ਪੁਰਾਣੇ ਸਮੇਂ ਵਿੱਚ ਇੱਕ ਧਾਰਨਾ ਸੀ ਕਿ ਸਾਡੇ ਮੋਢਿਆਂ ਤੇ ਚਿੱਤਰ ਤੇ ਗੁਪਤ ਬੈਠੇ ਹੋਏ ਨੇ। ਚਿੱਤਰ ਸਵੇਰ ਦੇ ਸਾਡੇ ਕਰਮ ਲਿਖਦਾ ਰਹਿੰਦਾ ਹੈ ਤੇ ਗੁਪਤ ਰਾਤ ਦੇ ਕਰਮ ਲਿਖਦਾ ਰਹਿੰਦਾ ਹੈ। ਤੇ ਜਦੋਂ ਬੰਦਾ ਮਰ ਜਾਂਦਾ ਹੈ, ਉਹ ਧਰਮਰਾਜ ਕੋਲ ਜਾਂਦਾ ਤੇ ਉੱਥੇ ਚਿੱਤਰ ਗੁਪਤ ਆਪਣੀ ਆਪਣੀ ਵਹੀ ਖੋਲ੍ਹ ਕੇ ਤੇ ਉਹ ਧਰਮਰਾਜ ਦੇ ਸਾਹਮਣੇ ਰੱਖ ਦਿੰਦੇ ਨੇ ਵੀ ਇਹਨੇ ਸਾਰੇ ਦਿਨ ਜਿੰਨੇ ਵੀ ਮਿਲੇ ਸੀ ਇਹਨੂੰ ਆਹ ਕਰਮ ਕਮਾਏ ਤੇ ਸਾਰੀਆਂ ਰਾਤਾਂ ਵਿੱਚ ਆਹ ਕਮਾਏ। ਫਿਰ ਧਰਮ ਰਾਜਾ ਉਹ ਲੇਖਾ ਜੋਖਾ ਕਰਕੇ ਉਹਨੂੰ ਸਜ਼ਾ ਦੇਣੀ ਹੈ ਜਾਂ ਇਨਾਮ ਦੇਣਾ ਹੈ, ਉਹ ਫਿਰ ਅੱਗੇ ਗੱਲ ਤੁਰ ਪੈਂਦੀ ਹੈ। ਪਰ ਗੁਰਮਤਿ ਦਾ ਮੰਨਣਾ ਇਹ ਨਹੀਂ ਹੈ। ਨਾ ਕੋਈ ਚਿੱਤਰ ਗੁਪਤ ਮੋਢਿਆਂ ਤੇ ਬੈਠੇ ਨੇ ਤੇ ਨਾ ਹੀ ਕੁਝ ਇਸ ਤਰ੍ਹਾਂ ਦਾ ਸਾਨੂੰ ਨਜ਼ਰ ਆ ਰਿਹਾ ਹੈ। ਸਗੋਂ ਮਨੁੱਖ ਦੇ ਕਰਮ ਸਾਰਾ ਸੰਸਾਰ ਵੇਖਦਾ ਹੈ। ਜੇ ਸੰਸਾਰ ਨਾ ਵੀ ਵੇਖੇ ਤੇ ਮਨੁੱਖ ਆਪ ਤੇ ਵੇਖਦਾ ਹੀ ਹੈ, ਚਾਹੇ ਇਹ ਰਾਤ ਨੂੰ ਕਰੇ, ਚਾਹੇ ਇਹ ਦਿਨ ਦੇ ਚਾਨਣ ਵਿੱਚ ਕਰੇ ਤੇ ਚਾਹੇ ਰਾਤ ਦੇ ਹਨੇਰੇ ਵਿੱਚ ਕਰੇ। ਬੰਦੇ ਨੂੰ ਆਪਣੇ ਕਰਮਾਂ ਦਾ ਆਪ ਪਤਾ ਹੀ ਹੁੰਦਾ ਹੈ। ਤੇ ਫਿਰ ਰੱਬ ਕਿਵੇਂ ਵੇਖਦਾ ਹੈ? ਅਸਲ ਵਿੱਚ ਰੱਬ ਕੋਈ ਬੰਦੇ ਨਾਲੋਂ ਵੱਖਰਾ ਤੇ ਨਹੀਂ ਹੈ ਨਾ, ਉਹ ਤੇ ਸਰਵ ਵਿਆਪਕ ਹੈ ਤੇ ਉਹ ਸਾਡੇ ਅੰਦਰ ਬੈਠਾ ਹੋਇਆ ਹੀ ਸਾਡੇ ਕਰਮਾਂ ਨੂੰ ਵੇਖਦਾ ਹੈ। ਤੇ ਜਦੋਂ ਆਪਾਂ ਚੰਗੇ ਕਰਮ ਕਮਾਉਂਦੇ ਹਾਂ, ਮਹਾਂਪੁਰਸ਼ਾਂ ਦੀ ਸੰਗਤ ਕਰਦੇ ਹਾਂ, ਤੇ ਫਿਰ ਮਾਨੋ ਆਪਣਾ ਮੱਥੇ ਦਾ ਭਾਗ ਜਾਗ ਪਿਆ ਹੈ। ਸੋ ਆਪਾਂ ਇਹ ਜੋ ਗੁਰੂ ਤੇਗ਼ ਬਹਾਦੁਰ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਬਚਨ ਨੇ, ਇਹਨਾਂ ਨੂੰ ਆਪਣੇ ਜੀਵਨ ਵਿੱਚ ਅਪਣਾਈਏ। ਜੀਵਨ ਵਿੱਚ ਅਪਣਾਉਣਾ ਕਿਸ ਤਰ੍ਹਾਂ ਹੈ? ਇਹਨਾਂ ਨੂੰ ਜੀਵਨ ਵਿੱਚ ਅਪਣਾਉਣ ਲਈ ਜੋ ਆਖਿਆ ਗਿਆ ਉਹ ਕਰਨ ਦੀ ਲੋੜ ਹੈ।
ਵੀ ਵਿਸ਼ੇ ਵਿਕਾਰਾਂ ਦਾ ਤਿਆਗ ਕਰਨਾ, ਪਰਮਾਤਮਾ ਨਾਲ ਪਿਆਰ ਕਰਨਾ, ਦੁਨਿਆਵੀ ਮੋਹ ਮਮਤਾ ਤੋਂ ਉੱਚੇ ਉੱਠਣਾ, ਤੇ ਇਹ ਸਭ ਹੁੰਦਾ ਹੈ ਸੰਗਤ ਕਰਨ ਨਾਲ, ਬਾਣੀ ਦਾ ਪਾਠ ਜਾਂ ਧਾਰਮਿਕ ਪੁਸਤਕਾਂ, ਕਿਤਾਬਾਂ ਪੜ੍ਹਨ ਨਾਲ। ਇਸ ਤਰ੍ਹਾਂ ਇਹਨੂੰ ਆਪਾਂ ਸੰਗਤ ਹੀ ਆਖਦੇ ਹਾਂ, ਚਾਹੇ ਅਸੀਂ ਚੰਗੀਆਂ ਕਿਤਾਬਾਂ ਪੜ੍ਹਦੇ ਹਾਂ ਜਾਂ ਗੁਰੂ ਸਾਹਿਬ ਦੀ ਅੰਮ੍ਰਿਤ ਬਾਣੀ ਪੜ੍ਹਦੇ ਹਾਂ, ਇਹ ਸਾਰਾ ਸੰਗਤ ਹੀ ਹੁੰਦੀ ਹੈ। ਜਾਂ ਅਸੀਂ ਕਿਸੇ ਗਿਆਨਵਾਨ ਪੁਰਸ਼ ਕੋਲ, ਕਿਸੇ ਸਿਆਣੇ ਮਹਾਂਪੁਰਸ਼ ਕੋਲ ਬੈਠਦੇ ਹਾਂ, ਉਹ ਸਾਰੀ ਸੰਗਤ ਹੀ ਹੁੰਦੀ ਹੈ। ਤੇ ਸੰਗਤ ਕਰਨ ਦੇ ਨਾਲ ਸਾਨੂੰ ਇਹ ਸਮਝ ਆ ਜਾਂਦੀ ਹੈ ਕਿ ਇਹ ਸੰਸਾਰ ਨਾਸ਼ਵੰਤ ਹੈ ਤੇ ਇਹਦੇ ਨਾਲ ਸਾਨੂੰ ਆਪਣੀ ਪਕੜ ਬਣਾ ਕੇ ਰੱਖਣ ਦੀ ਕੋਈ ਵੀ ਜ਼ਰੂਰਤ ਨਹੀਂ। ਜਿੰਨਾ ਚਿਰ ਮਾਲਕ ਨੇ ਸਾਨੂੰ ਸਮਾਂ ਦਿੱਤਾ ਹੈ, ਉਨਾ ਚਿਰ ਰਹਿਣਾ ਤੇ ਇੱਥੇ ਹੀ ਹੈ, ਤੇ ਲੇਕਿਨ ਆਪਣੀ ਸੁਰਤ ਨੂੰ ਆਪਣੇ ਮਾਲਕ ਨਾਲ ਜੋੜ ਕੇ ਰੱਖਣਾ ਹੈ। ਇਸ ਤਰ੍ਹਾਂ ਕਰਨ ਨਾਲ ਅਸੀਂ ਗੁਰੂ ਦੇ ਬਚਨਾਂ ਨੂੰ ਆਪਣੇ ਅਮਲੀ ਜੀਵਨ ਵਿੱਚ ਲਿਆ ਸਕਾਂਗੇ। ਸੋ ਅੱਜ ਆਪਾਂ ਇੱਥੇ ਵਿਚਾਰ ਸਮਾਪਤ ਕਰਦੇ ਹਾਂ। ਮੇਰੇ ਕੋਲੋਂ ਵਿਚਾਰ ਕਰਦਿਆਂ ਅਨੇਕ ਤਰ੍ਹਾਂ ਦੀਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨਾ। ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।